ਹਾਂਜੀ ਬਾਬਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਆ, ਸੋ ਲਾਸਟ ਤੱਕ ਜਰੂਰ ਦੇਖਿਓ ਜੀ। ਸੋ ਬਾਈ ਜੀ, ਸਾਨੂੰ ਬੜੇ ਕਾਲ ਮੈਸੇਜ ਆ ਰਹੇ ਸੀ ਸੈਕਿੰਡ ਹੈਂਡ ਕਰਾਹ ਬਾਰੇ। ਸੋ ਬਾਈ ਜੀ, ਇੰਨੇ ਸੈਕਿੰਡ ਹੈਂਡ ਕਰਾਹ ਅਵੇਲੇਬਲ ਨਹੀਂ ਹੁੰਦੇ ਚੰਗੀ ਹਾਲਤ ਦੇ ਵਿੱਚ। ਸੋ ਇਸ ਵਾਰ ਆਪਾਂ ਰੀਜਨੇਬਲ ਪ੍ਰਾਈਸ ਦੇ ਵਿੱਚ ਜਮਾ ਨਵਾਂ ਫਰੈਸ਼ ਪੀਸ ਕਰਾਹ ਰੈਡੀ ਕਰਕੇ ਲੈ ਕੇ ਆਏ ਆ, ਜੋ ਕਿ ਬਹੁਤ ਹੀ ਸਸਤੇ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗਾ। ਸੋ ਇਹਦੇ ਰੇਟ ਦੀ ਗੱਲ ਕਰਾਂਗੇ, weight ਦੀ ਗੱਲ ਕਰਾਂਗੇ, ਵੀਡੀਓ ਚ ਐਂਡ ਤੱਕ ਜੁੜੇ ਰਹੋ ਤੇ ਕਿਸਾਨ ਭਰਾਵਾਂ ਤੱਕ ਲਾਜ਼ਮੀ ਸ਼ੇਅਰ ਕਰ ਦਿਓ ਮਿੱਤਰੋ, ਕਿਉਂਕਿ ਇਸ ਵੀਡੀਓ ਨਾਲ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਫਾਇਦਾ ਹੋਣਾ ਘਰ ਬੈਠਿਆਂ ਦਾ। ਸੋ ਲਾਜ਼ਮੀ ਸ਼ੇਅਰ ਕਰ ਦਿਓ ਜੀ। ਜੇ ਸੈਕਿੰਡ ਹੈਂਡ ਕਰਾਹ ਭਰਾ ਆਪਣੇ ਲੱਭਦੇ ਸੀਗੇ, ਉਹ ਰੈਡੀ ਕਰਕੇ ਬਾਈ ਚਾਦਰ ਛੁਰੀ ਲਾ ਕੇ 16,000 ਰੁਪਏ ਦੇ ਵਿੱਚ ਤਿਆਰ ਹੁੰਦਾ ਸੀ। ਬਟ ਮੇਰਾ ਵੀਰ ਨੇੜੇ ਆ ਕੇ ਦਿਖਾ ਦੇ, ਜਮਾ ਨਵਾਂ ਕਰਾਹ ਗਾ, ਜਮਾ ਫਰੈਸ਼ ਪੀਸ, 8 ਫੁੱਟ ਤੇ 25 ਇੰਚੀ ਸਾਈਜ਼ ਬਣ ਜੂਗਾ ਤੇ weight ਇਹਦਾ ਜਿਹੜਾ ਹੋਣ ਵਾਲਾ ਗਾ, ਉਹ 1.5 ਕੁਆਂਟਲ ਹੋਣ ਵਾਲਾ ਗਾ। ਸੋ ਮਿੱਤਰੋ ਜੀ, ਰੇਟ ਦੀ ਗੱਲ ਕਰੀਏ, ਰੇਟ ਬਾਈ ਇੱਕੋ ਰੇਟ, ਜਿਹੜਾ ਭਰਾ ਵੀਡੀਓ ਦੇਖ ਕੇ ਆਪਾਂ ਨੂੰ ਕਾਲ ਕਰੂਗਾ ਮਿੱਤਰੋ, ਇੱਕ ਰੇਟ ਆਪਾਂ ਕਰਾਹ ਦੇ ਦਾਂਗੇ ਬਾਈ ਜੀ 20,500 ਰੁਪਏ ਦਾ। ਸੋ 1.5 ਕੁਆਂਟਲ ਵਜਨ ਆ ਬਾਈ, ਇਹਦੇ ਵਿੱਚ ਤੁਸੀਂ ਸਾਈਜ਼ 8 ਫੁੱਟ 24 ਇੰਚ ਵੀ ਕਰਾ ਸਕਦੇ ਹੋ, 25 ਵੀ ਕਰਾ ਸਕਦੇ ਹੋ, 26 ਵੀ ਕਰਾ ਸਕਦੇ ਹੋ। ਸੋ ਬਾਈ ਜੀ, ਇਹਦੇ ਵਿੱਚ 2.5 ਇੰਚੀ ਘੋੜੀ ਲੱਗੀ ਹੋਈ ਆ ਫੁੱਲ ਵਧੀਆ। ਸੋ ਜਿਹੜੀ ਆਹ ਵਾਲੀ ਘੋੜੀ ਲੱਗੀ ਹੋਈ ਆ ਮੋਟੀ, ਇਹ ਵੀ ਵਧੀਆ, ਇੱਕ ਨਵੇਂ ਜਮਾ ਪੂਰਾ ਵਧੀਆ ਲੱਗਿਆ ਹੋਇਆ ਹੈਗਾ। ਛੁਰੀ ਵੀ ਇਹਦੇ ਵਿੱਚ ਪੂਰੀ ਵਧੀਆ ਲੱਗੀ ਹੋਈ ਆ। ਸੋ ਤੁਹਾਨੂੰ ਅੱਗੇ ਕਰਕੇ ਕਰਾਹਾ ਦਿਖਾਉਣੇ ਆ ਮਿੱਤਰੋ। ਸੋ ਬਹੁਤ ਵਧੀਆ ਕਰਾਹ ਰੈਡੀ ਹੁੰਦਾ ਮੇਰੇ ਵੀਰੋ। ਤੇ ਬਾਕੀ ਇਹ ਬਾਈ ਜੀ ਬੈਕ ਵੀ ਪੈਂਦਾ ਗਾ। ਸੋ ਇਹਦੇ ਵਿੱਚ ਕਿੱਲੀਆਂ ਲੱਗੀਆਂ ਹੋਈਆਂ ਨੇ, ਡਬਲ ਹੁੱਕ ਆ ਜਾਂਦੀ ਆ। ਸੋ ਬਹੁਤ ਵਧੀਆ ਕੰਮ ਹੋਇਆ ਕਰਾਹ ਦਾ ਤੇ 1.5 ਕੁਆਂਟਲ ਵਜਨ ਆ ਮਿੱਤਰੋ। ਜੇ ਰੇਟ ਦੀ ਗੱਲ ਕਰੀਏ, ਰੇਟ ਬਾਰੇ ਵੀ ਸਾਨੂੰ ਬਹੁਤ ਸਾਰੇ ਮੈਸੇਜ ਤੇ ਕਾਲ ਆਉਂਦੀ, ਬਾਈ ਜੀ ਤੁਸੀਂ ਰੇਟ ਵੀ ਜ਼ਰੂਰ ਦੱਸਿਆ ਕਰੋ ਵੀਡੀਓ ਦੇ ਵਿੱਚ। ਸੋ ਮਿੱਤਰੋ, ਵੀਡੀਓ ਦੇਖ ਕੇ ਜਿਹੜਾ ਭਰਾ ਆਪਾਂ ਨੂੰ ਕਾਲ ਕਰੂਗਾ, 1.5 ਕੁਆਂਟਲ ਦਾ ਕਰਾਹ ਆਪਣੇ ਤੋਂ ਬਾਈ ਬੁੱਕ ਕਰਾਊਗਾ, ਸੋ ਉਹਨੂੰ 20,500 ਦਾ ਜਮਾ ਨੈਟ ਰੇਟ ਤੁਹਾਨੂੰ ਕਰਾਹ ਮਿਲ ਜੂਗਾ। ਸੋ ਮਿੱਤਰੋ, ਮੌਕੇ ਦਾ ਚੱਕ ਲਓ ਫਾਇਦਾ ਤੇ ਕੰਟੈਕਟ ਕਰ ਲਿਓ, ਸਕਰੀਨ ਤੇ ਚੱਲਦਾ ਨੰਬਰ ਆ, ਕਾਲ ਕਰ ਲਿਓ। ਜਿਹੜਾ ਭਰਾ ਬਾਈ ਸੈਕਿੰਡ ਹੈਂਡ ਕਰਾਹ ਲੱਭਦਾ, ਉਹਦੇ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਆ। ਸੋ ਨਵਾਂ ਕਰਾਹ ਤੁਹਾਨੂੰ ਰੀਜਨੇਬਲ ਪ੍ਰਾਈਸ ਦੇ ਵਿੱਚ ਤਿਆਰ ਕਰ ਦਿਆਂਗੇ 20,500 ਦੇ ਵਿੱਚ। ਤਾਂ ਇੱਕ ਵਾਰੀ ਜਰੂਰ ਵਿਜ਼ਿਟ ਕਰਿਓ ਜੀ ਮਿਸਤਰੀ ਲਾਭ ਸਿੰਘ ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਕਾਲ ਕਰਕੇ ਤੁਸੀਂ ਕਰਾਹਾ ਬੁੱਕ ਕਰ ਸਕਦੇ ਹੋ ਮਿੱਤਰੋ। ਸੋ ਜਰੂਰ ਕਰਿਓ ਜੀ ਕਾਲ ਤੇ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ। ਸਤਿ ਸ੍ਰੀ ਅਕਾਲ ਜੀ।